ਹਾਂਜੀ ਮੈਡਮ, ਅੱਜ ਸਿਵਲ ਹਸਪੀਟਲ ਦੇ ਬਾਹਰ ਇੱਕ ਪੁਤਲਾ ਫੂਕਿਆ, ਕਿਸ ਸੰਬੰਧ ਵਿੱਚ ਪੁਤਲਾ ਫੂਕਿਆ ਗਿਆ ਹੈ?
ਸਰ, ਇਹ ਜ਼ਿਲ੍ਹਾ ਕਪੂਰਥਲਾ ਦੇ ਸਾਰੇ ਐਨਐਚਐਮ ਮੁਲਾਜ਼ਮਾਂ ਵੱਲੋਂ ਮੰਗਾਂ ਪੂਰੀਆਂ ਨਾ ਹੋਣ ਤੇ ਇਹ ਸੀਐਮ ਸਾਹਿਬ ਦਾ ਜਿਹੜਾ ਪੁਤਲਾ ਆ ਉਹ ਸਾੜਿਆ ਗਿਆ ਹੈ। ਇਹ ਉਹਨਾਂ ਲਈ ਇੱਕ ਤਰ੍ਹਾਂ ਦਾ ਕਹਿ ਲਓ ਕਿ ਸੰਕੇਤ ਆ ਆਉਣ ਵਾਲੀਆਂ ਚੋਣਾਂ 'ਚ, ਲੁਧਿਆਣਾ ਦੀਆਂ ਚੋਣਾਂ 'ਚ, ਕਿ ਜੇ ਉਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਲੈ ਕੇ ਆਉਣ ਵਾਲੇ ਵੀ ਅਸੀਂ ਸੀ, ਤਾਂ ਇਹ ਹੁਣ ਨਹੀਂ ਆਉਣਗੇ, ਉਹਦਾ ਕਾਰਨ ਵੀ ਇਹੀ ਹੋਣਗੇ, ਕਿਉਂਕਿ ਬੱਤੀ ਤੇਤੀ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਸਾਡੀਆਂ ਮੰਗਾਂ ਤਾਂ ਪੂਰੀਆਂ ਕੀ ਕਰਨੀਆਂ ਸੀ, ਹੁਣ ਦੋ ਮਹੀਨੇ ਤੋਂ ਜਿਹੜੀ ਤਨਖਾਹ ਮਿਲੀ ਨਹੀਂ ਉਹ ਵੀ ਸਾਨੂੰ ਨਹੀਂ ਦਿੱਤੀ। ਜਦ ਕਿ ਸਾਡੀ ਜਿਹੜੀ ਹੁਣ ਮੀਟਿੰਗ ਹੋਈ ਹੈ ਸੋਲ੍ਹਵੀਂ ਜਿਹੜੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਸਾਡੀਆਂ ਤਿੰਨ ਚਾਰ ਮੰਗਾਂ ਨੂੰ ਸਹਿਮਤੀ ਦਿੱਤੀ ਸੀ, ਪਰ ਹਮੇਸ਼ਾ ਜਦ ਮੀਟਿੰਗ ਹੁੰਦੀ ਹੈ ਗੱਲਾਂ ਕਰਕੇ ਤੋਰ ਦਿੰਦੇ ਨੇ ਤੇ ਸਫਾਈ ਜਿਹੜੀ ਉਹ ਵਿੱਤ ਮੰਤਰੀ ਕੋਲ ਅਟਕ ਜਾਂਦੀ ਆ, ਜੋ ਕਿ ਇਹਨਾਂ ਦੇ ਹੱਥ ਆ, ਜੋ ਸਰਕਾਰ ਦੇ ਹੱਥ ਆ, ਜੋ ਕਿ ਸਾਡੇ ਸਟੇਟ ਵਾਲਿਆਂ ਦਾ ਕਹਿਣਾ ਆ। ਸੋ ਸਾਡੀ ਪੂਰੀ ਨਹੀਂ ਹੋ ਰਹੀ, ਜਦ ਕਿ ਜੋ ਪੈਸਾ ਆ ਉਹ ਐਨਐਚਐਮ ਦੀ ਫੰਡਿੰਗ ਆ ਰਹੀ ਆ, ਪਰ ਐਨਐਚਐਮ ਮੁਲਾਜ਼ਮਾਂ ਤੇ ਹੀ ਨਹੀਂ ਲੱਗ ਰਹੀ। ਇਹ ਬਹੁਤ ਮੰਦਭਾਗੀ ਗੱਲ ਆ ਕਿ ਜਿਹੜਾ ਪੈਸਾ ਆ ਉਹ ਐਨਐਚਐਮ ਦਾ ਆਂਦਾ ਆ, ਪਰ ਉਹਨਾਂ ਨੂੰ ਤਨਖਾਹਾਂ ਦੇਣ ਤੇ ਹੀ ਨਹੀਂ ਲੱਗਦਾ।
ਮੈਡਮ, ਅਗਲੀ ਰਣਨੀਤੀ ਕੀ ਹੈ ਜੇ ਨਹੀਂ ਤੁਹਾਡੀਆਂ ਮੰਗਾਂ ਮੰਗਦੇ?
ਸਰ, ਸਾਡੀ ਅਸੀਂ ਫਿਰ ਅੱਜ ਇੱਕ ਦਿਨ ਦੀ ਸਟ੍ਰਾਈਕ ਕੀਤੀ ਸੀਗੀ, ਇਸ ਤੋਂ ਬਾਅਦ ਸਾਡੀ ਤਿੰਨ ਦਿਨਾਂ ਦੀ ਸਟ੍ਰਾਈਕ ਆ, ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਲੁਧਿਆਣਾ ਚਿਮਨੀ ਇਹਨਾਂ ਦੀਆਂ ਜ਼ੋਨ ਚੋਣਾਂ ਹੋਣੀਆਂ ਨੇ, ਉਹਨਾਂ ਵਿੱਚ ਪੰਜ ਪੰਜ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਲੋਕ ਆ ਬੰਦੇ ਜਾ ਕੇ ਇਹਦਾ ਪ੍ਰਚਾਰ ਕਰਨਗੇ, ਇਹਨਾਂ ਦੀ ਪੋਲ ਖੋਲ ਮਤਲਬ ਕਰਨਗੇ ਕਿ ਇਹਨਾਂ ਨੇ ਸਾਡੇ ਨਾਲ ਕੀ ਕੀ ਕੀਤਾ ਹੈ।
ਅਸੀਂ ਇਹ ਪੁਤਲਾ ਤਾਂ ਫੂਕਿਆ ਕਿ ਇਹਨਾਂ ਨੂੰ ਯਾਦ ਦਿਵਾਇਆ ਜਾਵੇ ਕਿ ਸਾਡੇ ਨਾਲ ਕੀਤੇ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ, ਤਾਂ ਪੁਤਲਾ ਫੂਕਿਆ ਗਿਆ। ਨਾ ਅਸੀਂ ਇੰਨੀਆਂ ਨਿਗੂਣੀਆਂ ਤਨਖਾਹਾਂ 'ਤੇ ਕੰਮ ਕਰਦੇ ਹਾਂ ਜਿਨ੍ਹਾਂ 'ਚ ਸਾਡਾ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਆ। ਜੇ ਉਹ ਵੀ ਦੋ ਤਿੰਨ ਮਹੀਨਿਆਂ ਲਈ ਰੋਕ ਦਿੱਤੀਆਂ ਜਾਂਦੀਆਂ ਅਤੇ ਜਿਹਦੇ ਨਾਲ ਸਾਡੇ ਘਰ ਦੇ ਗੁਜ਼ਾਰੇ ਨਹੀਂ ਪੂਰੇ ਹੋ ਰਹੇ। ਪਹਿਲੀ ਮੰਗ ਇਹ ਸੀਗੀ ਕਿ ਅਸੀਂ ਤੁਹਾਨੂੰ ਆਉਂਦੇ ਹੀ ਸਾਡੀ ਸਰਕਾਰ ਸੱਤਾ ਵਿੱਚ ਆਉਂਦੇ ਹੀ ਤੁਹਾਨੂੰ ਪੱਕੇ ਕੀਤਾ ਜਾਏਗਾ, ਪਰ ਸਾਡਾ ਉਹ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਮੈਂ ਇੱਕ ਪੁੱਛਣਾ ਚਾਹੁੰਦੀ ਪੰਜਾਬ ਸਰਕਾਰ ਤੋਂ, ਤੁਸੀਂ ਜਿਸ ਸ਼ਖਸੀਅਤ ਦਾ ਨਾਂ ਲੈ ਕੇ ਸੱਤਾ ਦੇ ਵਿੱਚ ਉਤਰੇ ਸੀਗੇ, ਸ਼੍ਰੀ ਭਗਤ ਸਿੰਘ ਭਗਤ ਸਿੰਘ ਜੀ ਦਾ ਨਾਂ ਲੈ ਕੇ ਉਹਨਾਂ ਦੇ ਉਦੇਸ਼ਾਂ ਦੇ ਅਨੁਸਾਰ ਤੁਹਾਨੂੰ ਚੱਲਣਾ ਚਾਹੀਦਾ ਸੀ, ਪਰ ਤੁਸੀਂ ਉਹਨਾਂ ਦੇ ਉਦੇਸ਼ਾਂ ਦੇ ਅਨੁਸਾਰ ਚੱਲੇ ਨਹੀਂ, ਨਾ ਹੀ ਉਹਨਾਂ ਦਾ ਨਾਮ ਖਰਾਬ ਕਰ ਰਹੇ ਹੋ। ਅਤੇ ਇਹ ਨਾ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਉਹਨਾਂ ਦੀ ਕਿਤਾਬਾਂ ਦੇ ਵਿੱਚ ਇਹੀ ਲਿਖਿਆ ਕਿ ਉਦੋਂ ਤੱਕ ਤੁਹਾਡੀ ਸਰਕਾਰ ਕਾਮਯਾਬ ਨਹੀਂ ਹੋ ਸਕਦੀ। ਕੋਈ ਵੀ ਰਾਜਾ ਉਦੋਂ ਤੱਕ ਰਾਜਾ ਨਹੀਂ ਹੁੰਦਾ ਜਿਹੜਾ ਆਪਣੀ ਪ੍ਰਜਾ ਦੀ ਖੁਦ ਸ਼ੋਸ਼ਣ ਕਰਦਾ। ਸ਼ੋਸ਼ਣ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਜਾਂ ਆਰਥਿਕ ਤੌਰ 'ਤੇ ਸ਼ੋਸ਼ਣ ਦਿੱਤਾ ਜਾ ਰਿਹਾ। ਉਹ ਹਰ ਟਾਈਮ ਸਾਨੂੰ ਦਿੱਤਾ ਜਾਂਦਾ, ਚਾਹੇ ਕੰਮ ਦੇ ਤੌਰ 'ਤੇ ਦਿੱਤਾ ਜਾਂਦਾ, ਵਾਧੂ ਕੰਮ ਲਿਆ ਜਾਂਦਾ। ਅਤੇ ਦੂਸਰੀ ਗੱਲ ਇਹ ਹੈ ਕਿ ਸਾਡੀਆਂ ਤਨਖਾਹਾਂ ਉਨੀਆਂ ਘੱਟ ਨੇ ਜਦ ਜਿਹਦੇ ਵਿੱਚ ਵੀ ਅਸੀਂ ਦੋ ਦੋ ਸਟੇਸ਼ਨਾਂ ਦਾ ਕੰਮ ਕਰਦੇ ਹਾਂ, ਦੋ ਦੋ ਅਹੁਦਿਆਂ ਦਾ ਕੰਮ ਕਰ ਰਹੇ ਹਾਂ, ਤਾਂ ਫਿਰ ਵੀ ਸਾਡੀ ਤਨਖਾਹ ਦੋ ਦੋ ਮਹੀਨੇ ਰੋਕੀ ਜਾਂਦੀ ਹੈ। ਇਹਦਾ ਕੀ ਮਤਲਬ ਆ? ਤੁਸੀਂ ਸਾਡਾ ਮਾਨਸਿਕ ਤੌਰ 'ਤੇ, ਆਰਥਿਕ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਸਾਨੂੰ ਕਮਜ਼ੋਰ ਕਰ ਰਹੇ ਆ। ਇਹ ਇਹ ਸਾਤੋਂ ਬਰ ਬਰਦਾਸ਼ਤ ਨਹੀਂ ਹੁੰਦਾ ਪਿਆ ਹੁਣ। ਅਸੀਂ ਇਸ ਕਰਕੇ ਪੁਤਲਾ ਫੂਕ ਰਹੇ।